ਭੈਰੋ ਰਾਗ ਦੇ ਵਿੱਚ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਆਉਂਦਾ ਹੈ ਕਿ ਉਹ ਪਰਮਾਤਮਾ ਕਿਵੇਂ ਕਿਰਪਾ ਕਰਦਾ ਹੈ। ਉਹ ਨਿਓਟਿਆਂ ਦੀ ਓਟ, ਨਿਪਤਿਆਂ ਦੀ ਪਤ, ਨਿਲੱਜਿਆਂ ਦੀ ਲੱਜ, ਨਿਤਾਣਿਆਂ ਦਾ ਤਾਣ, ਨਿਮਾਣਿਆਂ ਦਾ ਮਾਣ ਕਿਵੇਂ ਹੈ। ਇਹ ਸ਼ਬਦ ਜਿਹੜਾ ਮਨੁੱਖ ਪੜ੍ਹਦਾ ਹੈ, ਜਿਹੜਾ ਮਨੁੱਖ ਵਿਚਾਰਦਾ ਹੈ, ਤਾਂ ਉਹਦੇ ਅੰਦਰ ਬਹੁਤ ਗਿਆਨ ਪ੍ਰਵੇਸ਼ ਕਰਦਾ ਹੈ, ਬਹੁਤ ਗਿਆਨ ਆਉਂਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਉਹਦੇ ਉੱਪਰ ਰਹਿਮਤਾਂ ਕਰਦੇ ਹਨ। ਤੇ ਕਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਨਿਥਾਵਿਆਂ ਨੂੰ ਥਾਂ ਤੇ ਨਿਓਟਿਆਂ ਨੂੰ ਓਟ ਬਖਸ਼ਦੇ ਹਨ। ਨਿਰਧਨ ਕੋ ਤੁਮ ਦੇਵੋ ਧਨਾ, ਅਨਕ ਪਾਪ ਜਾਹੇ ਨਿਰਮਲ ਮਨਾ। ਜਿਸ ਕੰਗਾਲ ਨੂੰ ਆਪਣਾ ਨਾਮ ਧਨ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਿੰਦੇ ਆ, ਉਹ ਨਿਰਧਨ ਨੂੰ ਐਸਾ ਧਨ ਬਖਸ਼ ਦਿੰਦੇ ਹਨ। ਜਦੋਂ ਨਾਮ ਧਨ ਆ ਜਾਂਦਾ ਹੈ ਤਾਂ ਪਿੱਛੇ ਸਭ ਕੁਝ ਆ ਜਾਂਦਾ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਛਾਂ ਨਾ ਮੰਗੋ, ਦਰਖਤ ਮੰਗੋ। ਜਦੋਂ ਦਰਖਤ ਮੰਗਿਆ ਤੇ ਛਾਂ ਆਪਣੇ ਆਪ ਆ ਜਾਣੀ ਹੈ। ਇਸ ਕਰਕੇ ਜਦੋਂ ਅਸੀਂ ਨਾਮ ਮੰਗਦੇ ਹਾਂ ਤਾਂ ਨਾਮ ਦੇ ਪਿੱਛੇ ਸਭ ਕੁਝ ਆਪਣੇ ਆਪ ਆ ਜਾਂਦਾ ਹੈ। ਨਿਰਧਨ ਕੋ ਤੁਮ ਦੇਵੋ ਧਨਾ, ਅਨਕ ਪਾਪ ਜਾਹੇ ਨਿਰਮਲ ਮਨਾ। ਉਹਦੇ ਅਨੇਕਾਂ ਪਾਪ ਨੇ ਜਿਹੜੇ ਉਹ ਦੂਰ ਹੋ ਜਾਂਦੇ ਹਨ ਤੇ ਉਹਦਾ ਮਨ ਪਵਿੱਤਰ ਹੋ ਜਾਂਦਾ ਹੈ। ਜਦੋਂ ਮਨ ਪਵਿੱਤਰ ਹੋ ਗਿਆ, ਸਗਲ ਮਨੋਰਥ ਪੂਰਨ ਕਾਮ। ਫਿਰ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਕਿ ਉਹਦੀਆਂ ਸਾਰੀਆਂ ਮੰਗਾਂ ਵੀ ਪੂਰੀਆਂ ਹੋ ਜਾਂਦੀਆਂ ਹਨ ਤੇ ਉਹਦੇ ਸਾਰੇ ਕੰਮ ਸਿਰੇ ਚੜ੍ਹ ਜਾਂਦੇ ਹਨ। ਕਿਉਂਕਿ ਆਪਣੇ ਭਗਤ ਨੂੰ ਜਦੋਂ ਗੁਰੂ ਨਾਮ ਦੀ ਦਾਤ ਦੇ ਦਿੰਦਾ ਹੈ, ਭਗਤ ਆਪਣੇ ਕੋ ਦੇਵੋ ਨਾਮ, ਤੂੰ ਆਪਣੇ ਭਗਤ ਨੂੰ ਆਪ ਹੀ ਆਪਣਾ ਨਾਮ ਦਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਆਪਣੇ ਸੇਵਕ ਨੂੰ, ਆਪਣੇ ਭਗਤ ਨੂੰ ਨਾਮ ਦੀ ਦਾਤ ਦਿੰਦੇ ਹਨ। ਸਫਲ ਸੇਵਾ ਗੋਪਾਲ ਰਾਏ। ਉਹ ਸ੍ਰਿਸ਼ਟੀ ਦੇ ਪਾਲਣਹਾਰਾ, ਉਹ ਸ੍ਰਿਸ਼ਟੀ ਦਾ ਕਰਤਾ ਸ੍ਰਿਸ਼ਟੀ ਦਾ ਪਾਲਣਹਾਰਾ ਪਾਤਸ਼ਾਹ, ਉਹਦੀ ਭਗਤੀ ਸਦਾ ਹੀ ਫਲ ਦੇਣ ਵਾਲੀ ਹੈ। ਪਰਮਾਤਮਾ ਦੀ ਭਗਤੀ, ਉਹਦੇ ਦਰ ਦੀ ਸੇਵਾ ਸਦਾ ਹੀ ਫਲ ਦੇਣ ਵਾਲੀ ਹੈ। ਇਸ ਕਰਕੇ ਅਰਦਾਸ ਕਰਿਆ ਕਰ। ਕਰਨ ਕਰਾਵਨ ਹਾਰ ਸੁਆਮੀ, ਤਾਂ ਤੇ ਬਿਰਥਾ ਕੋਇ ਨਾ ਜਾਏ। ਰਹਾਉ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰੂ ਜੀ ਸਮਝਾਉਣਾ ਕਰਦੇ ਹਨ ਕਿ ਉਹ ਮਾਲਕ ਪ੍ਰਭੂ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ, ਪਰ ਤੂੰ ਸ਼ਰਧਾ ਰੱਖਿਆ ਕਰ। ਆਖੋ ਸਤਨਾਮ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਈ ਨਾ ਦੇ। ਆਪਾਂ ਕਈ ਵਾਰੀ ਸ਼ਬਦ ਪੜ੍ਹਿਆ ਹੈ। ਇੰਨੀ ਮੁਸ਼ਕਲ ਬਣ ਜੇ ਕੋਈ ਢੋਈ ਦੇਣ ਵਾਲਾ ਨਾ ਹੋਵੇ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਈ ਨਾ ਦੇ। ਲਾਗੂ ਹੋਏ ਦੁਸ਼ਮਣਾ, ਦੁਸ਼ਮਣ ਨੇੜੇ ਹੋ ਜਾਣ। ਸਾਕ ਪੇ ਭੱਜ ਖਲੇ, ਸੱਕੇ ਸੰਬੰਧੀ ਸਾਰੇ ਭੱਜ ਜਾਣ। ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ, ਚੁੱਕੈ ਸਭ ਅਸਰਾਓ। ਕੋਈ ਆਸਰਾ ਨਾ ਰਵੇ। ਪਾਤਸ਼ਾਹ ਪਤਾ ਕੀ ਕਹਿੰਦੇ ਆ? ਤੂੰ ਸ਼ਰਧਾ ਨਾਲ ਚੇਤੇ ਕਰ, ਚਿੱਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਆਖੋ ਸਤਨਾਮ। ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਤੂੰ ਆਪਣਾ ਨਾਮ ਦਾਰੂ ਦੇ ਕੇ ਰੋਗੀ ਦਾ ਰੋਗ ਨਾਸ ਕਰ ਦਿੰਦਾ ਹੈ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਰੋਗੀ ਕਾ ਪ੍ਰਭ ਖੰਡੋ ਰੋਗ, ਉਹ ਰੋਗੀਆਂ ਦੇ ਰੋਗ ਖੰਡਨ ਕਰ ਦਿੰਦਾ ਹੈ। ਦੁਖੀਏ ਕਾ ਮਿਟਾਵੋ ਪ੍ਰਭ ਸੋਗ, ਉਹ ਦੁਖੀਏ ਦਾ ਗਮ ਮਿਟਾ ਦਿੰਦਾ ਹੈ। ਪਰ ਤੂੰ ਪੂਰੇ ਗੁਰੂ ਤੇ ਸ਼ਰਧਾ ਰੱਖ, ਇੱਕ ਗੁਰੂ ਤੇ ਸ਼ਰਧਾ ਰੱਖ। ਜਦੋਂ ਹੋਰ ਹੀ ਚੱਕਰਾਂ 'ਚ ਫਸਿਆ ਫਿਰਦਾ ਹੈ, ਇੱਕ ਗੁਰੂ ਤੇ ਭਰੋਸਾ ਨਹੀਂ, ਇੱਕ ਗੁਰੂ ਤੇ ਸ਼ਰਧਾ ਨਹੀਂ, ਤੇ ਫਿਰ ਉਹ ਮਨੁੱਖ ਕਹਿੰਦੇ ਬਹੁਤੇ ਘਰਾਂ ਦਾ ਜਿਹੜਾ ਪ੍ਰਾਹੁਣਾ ਹੁੰਦਾ ਨਾ, ਰਿਸ਼ਤੇਦਾਰ ਹੁੰਦਾ, ਉਹ ਕਈ ਵਾਰੀ ਭੁਲੇਖੇ 'ਚ ਭੁੱਖਾ ਰਹਿ ਜਾਂਦਾ। ਇਸੇ ਤਰ੍ਹਾਂ ਬਹੁਤ ਹੀ ਥਾਵਾਂ ਤੇ ਸਿਰ ਨਵਾਉਣ ਵਾਲਾ ਬੰਦਾ ਕਈ ਵਾਰੀ ਸਾਰੇ ਪਾਸਿਓਂ ਰਹਿ ਜਾਂਦਾ। ਆਖੋ ਸਤਨਾਮ। ਗੁਰੂ ਦੇ ਉਪਦੇਸ਼ ਨੇ, ਗੁਰੂ ਦੇ ਗਿਆਨ ਨੇ ਸਾਨੂੰ ਐਸਾ ਉੱਚਾ ਸਾਡਾ ਮਨ ਨਿਰਮਲ ਕਰ ਦੇਣਾ ਹੈ ਕਿ ਮਨੁੱਖ ਦੀ ਐਸੀ ਸੋਚ ਬਣਾ ਦੇਣੀ ਹੈ ਕਿ ਉਹ ਪਰਮਾਤਮਾ ਨਥਾਵਿਆਂ ਨੂੰ ਵੀ ਥਾਂ ਦੇ ਦਿੰਦਾ। ਆਖੋ ਸਤਨਾਮ।
ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਉਹ ਦੁਖੀ ਬੰਦੇ ਦਾ ਗਮ ਮਿਟਾ ਦਿੰਦਾ ਹੈ। ਨਿਥਾਵੇ ਕੋ ਤੁਮ ਥਾਨ ਬਿਠਾਵੋ। ਜਿਨ੍ਹਾਂ ਕੋਲ ਕੋਈ ਥਾਂ ਨਹੀਂ ਹੁੰਦਾ, ਜਿਨ੍ਹਾਂ ਕੋਲ ਕੋਈ ਜਗ੍ਹਾ ਨਹੀਂ ਹੁੰਦੀ, ਜਿਨ੍ਹਾਂ ਕੋਲ ਕੋਈ ਮਾਣ ਨਹੀਂ ਹੁੰਦਾ, ਜਿਨ੍ਹਾਂ ਕੋਲ ਕੋਈ ਸਤਿਕਾਰ ਨਹੀਂ ਹੁੰਦਾ, ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ, ਨਿਥਾਵੇ ਕੋ ਤੁਮ ਥਾਨ ਬਿਠਾਵੋ। ਗੁਰੂ ਰਾਮਦਾਸ ਮਹਾਰਾਜ ਦਾ ਜੀਵਨ ਪੜ੍ਹ ਲਓ, ਬੜਿਆਂ ਤੇ ਕਿਰਪਾ ਕੀਤੀ। ਸੋਮੇ ਸਾਹਿਬ ਵਰਗਿਆਂ ਦਾ ਜੀਵਨ ਪੜ੍ਹ ਲਓ, ਬੜੀ ਕਿਰਪਾ ਕੀਤੀ ਪਰਮਾਤਮਾ ਨੇ। ਕਿੰਨੇ ਬਕਾਰੀਆਂ ਨੂੰ, ਲੋਭੀਆਂ ਨੂੰ, ਚੋਰਾਂ ਨੂੰ, ਠੱਗਾਂ ਨੂੰ ਗੁਰਬਾਣੀ ਨੇ ਸਿੱਧੇ ਰਾਹ ਪਾਇਆ। ਤੇ ਫਿਰ ਆਪਾਂ ਪ੍ਰੇਮ ਨਾਲ ਜਦੋਂ ਬਾਣੀ ਪੜ੍ਹਾਂਗੇ ਤੇ ਫਿਰ ਸਾਨੂੰ ਸਿੱਧੇ ਰਸਤੇ ਕਿਉਂ ਨਹੀਂ ਪਾਏਗੀ? ਨਿਥਾਵੇ ਕੋ ਤੁਮ ਥਾਨ ਬਿਠਾਵੋ। ਉਹ ਤਾਂ ਭਾਈ ਜਿਹਨੂੰ ਕਿਤੇ ਵੀ ਸਹਾਰਾ ਨਹੀਂ ਮਿਲਦਾ, ਉਹਨਾਂ ਨੂੰ ਆਪਣਾ ਨਾਮ ਬਖਸ਼ ਕੇ ਇੱਜ਼ਤ ਵਾਲੀ, ਪਤ ਵਾਲੀ ਥਾਂ ਤੇ ਬਿਠਾ ਦਿੰਦਾ ਹੈ। ਦਾਸ ਆਪਣੇ ਕੋ ਭਗਤੀ ਲਾਵੋ। ਇੰਨੀ ਕਿਰਪਾ ਕਰ ਦਿੰਦਾ ਕਿ ਆਪਣੇ ਸੇਵਕ ਨੂੰ ਉਹ ਆਪਣੀ ਭਗਤੀ ਵਿੱਚ ਜੋੜ ਦਿੰਦਾ ਹੈ। ਨਿਮਾਣੇ ਕੋ ਪ੍ਰਭ ਦੇਤੋ ਮਾਨ। ਪੜ੍ਹਦੇ ਆ ਨਾ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਨਿਮਾਣੇ ਕੋ ਪ੍ਰਭ ਦੇਤੋ ਮਾਨ। ਜਿਸ ਮਨੁੱਖ ਨੂੰ ਕਿਤੇ ਵੀ ਆਦਰ ਸਤਿਕਾਰ ਨਹੀਂ ਮਿਲਦਾ, ਉਹਨੂੰ ਤੂੰ ਆਪਣੀ ਭਗਤੀ ਦੀ ਦਾਤ ਦੇ ਕੇ ਉਹਦੀ ਚੌਂ ਕੁੰਟਾਂ ਵਿੱਚ ਵੀ ਉਹਨਾਂ ਦੇ ਚਰਨਾਂ ਤੇ ਢਹਿਣ ਲਾ ਦਿੰਦਾ। ਆਖੋ ਸਤਨਾਮ। ਐਸੀ ਬਖਸ਼ਿਸ਼ ਕਰਦਾ ਹੈ। ਮੂੜ ਮੁਗਧ ਹੋਏ ਚਤਰ ਸੁਗਿਆਨ। ਤੇਰੀ ਭਗਤੀ ਦੀ ਬਰਕਤ ਇੰਨੀ ਵੱਡੀ ਹੈ ਕਿ ਮਹਾਮੂਰਖ ਮਨੁੱਖ ਸਿਆਣਾ ਤੇ ਗਿਆਨਵਾਨ ਹੋ ਜਾਂਦਾ ਹੈ। ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਦਾ ਗਿਆਨ ਪਰਖਣ ਵਾਸਤੇ ਪੰਡਤ ਲਾਲ ਚੰਦ ਵਰਗਿਆਂ ਨੇ ਉਹ ਬੰਦੇ ਮੂਹਰੇ ਬਹਾਤੇ ਸੀ ਕਿ ਇਹਨਾਂ ਤੋਂ ਕਰਵਾਓ ਅਰਥ। ਸਾਧ ਸੰਗਤ ਜੀ, ਇਹਨਾਂ ਨੂੰ ਦਿਓ ਗਿਆਨ। ਤੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਜਿਹਨੂੰ ਬੋਲਣਾ ਨਹੀਂ ਆਉਂਦਾ, ਜਿਹਨੂੰ ਸੁਣਦਾ ਨਹੀਂ, ਜਾਣ ਕੇ ਪੰਡਤ ਲੈ ਕੇ ਆਏ ਸੀ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ।
ਕਿ ਇੱਥੇ ਹਾਰ ਜਾਣਾ ਹੈ। ਇਹ ਉਮਰ ਬੜੀ ਛੋਟੀ ਹੈ ਕਹਿੰਦੇ ਗੁਰੂ ਹਰਕ੍ਰਿਸ਼ਨ ਮਹਾਰਾਜ ਦੀ। ਪੰਡਤ ਆਪਣੇ ਆਪ ਨੂੰ ਵਿਦਵਾਨ ਕਹਾਉਂਦੇ ਸੀ। ਉਹ ਕਹਿੰਦੇ ਇੰਨੀ ਛੋਟੀ ਉਮਰ ਆ, ਤੁਸੀਂ ਗੁਰੂ ਮੰਨੀ ਜਾਂਦੇ, ਉਹਨਾਂ ਨੂੰ ਕੀ ਗਿਆਨ ਹੋਏਗਾ, ਸਾਨੂੰ ਗੀਤਾ ਦੇ ਅਰਥ ਸੁਣਾਓ। ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਪੰਡਤ ਜੀ ਐਵੇਂ ਵਿੱਦਿਆ ਦਾ ਹੰਕਾਰ ਨਹੀਂ ਕਰੀਦਾ ਹੁੰਦਾ। ਅਸੀਂ ਤੇ ਗੀਤਾ ਦੇ ਅਰਥ ਕੀ ਸੁਣਾਣੇ ਆ, ਤੂੰ ਪਿੰਡ ਚੋਂ ਜਿਹੜਾ ਬੰਦਾ ਤੈਨੂੰ ਸਭ ਤੋਂ ਕਮਲਾ ਲੱਗਦਾ ਉਹਨੂੰ ਲੈ ਆ ਫੜ ਕੇ, ਜਿਹੜਾ ਤੈਨੂੰ ਚੰਗਾ ਲੱਗਦਾ ਉਹ ਲੈ ਆ। ਉਹ ਬੰਦਾ ਲੈ ਕੇ ਆਇਆ ਛੱਜੂ ਝੀਵਰ ਨੂੰ, ਕਿ ਉਹਨੂੰ ਛੱਜੂ ਝੀਵਰ ਨੂੰ ਲੈ ਕੇ ਆਇਆ ਜਿਹਨੂੰ ਨਾ ਸੁਣਦਾ ਹੈ ਤੇ ਨਾ ਚੰਗੀ ਤਰ੍ਹਾਂ ਬੋਲਿਆ ਜਾਂਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਿਰ ਦੇ ਉੱਪਰ ਆਪਣੀ ਛਟੀ ਰੱਖ ਕੇ ਕਿਹਾ ਕਿ ਪੁੱਛੋ ਪੰਡਤ ਜੀ ਕੀ ਪੁੱਛਦੇ ਹੋ। ਤੇ ਉਸ ਗੂੰਗੇ ਬੋਲੇ ਆਦਮੀ ਨੇ, ਛੱਜੂ ਝੀਵਰ ਨੇ ਗੁਰਮੁਖੋ ਪੁੱਟ ਪੁੱਟ ਗੀਤਾ ਦੇ ਅਰਥ ਕਰਤੇ ਸੀ। ਆਖੋ ਸਤਨਾਮ। ਉਹ ਤੇ ਐਸੀਆਂ ਰਹਿਮਤਾਂ ਕਰਦਾ। ਨਿਮਾਣੇ ਕੋ ਪ੍ਰਭ ਦੇਤੋ ਮਾਨ। ਜਿਸ ਮਨੁੱਖ ਨੂੰ ਕਿਤੇ ਵੀ ਆਦਰ ਸਤਿਕਾਰ ਨਹੀਂ ਮਿਲਦਾ, ਉਹਨਾਂ ਨੂੰ ਆਪਣੀ ਭਗਤੀ ਦੀ ਦਾਤ ਦੇ ਕੇ ਤੂੰ ਹਰ ਥਾਂ ਮਾਣ ਬਖਸ਼ਦਾ ਹੈ। ਮੂੜ ਮੁਗਧ ਹੋਏ ਚਤੁਰ ਸੁਗਿਆਨ। ਹੁਣ ਜਿਹੜਾ ਬੰਦਾ ਇਹੋ ਜਿਹੇ ਸ਼ਬਦ ਦਾ ਜਾਪ ਕਰਦਾ ਹੈ ਤੇ ਕਿੰਨੀ ਬਖਸ਼ਿਸ਼, ਕਿੰਨੀ ਰਹਿਮਤ ਹੋਏਗੀ ਉਹਦੇ ਉੱਪਰ। ਕਿ ਪਾਤਸ਼ਾਹ ਜਦੋਂ ਇਦਾਂ ਆਪਾਂ ਕਹਿੰਦੇ ਰਵਾਂਗੇ, ਨਿਮਾਣੇ ਕੋ ਪ੍ਰਭ ਦੇਤੋ ਮਾਨ, ਮੂੜ ਮੁਗਧ ਹੋਏ ਚਤੁਰ ਸੁਗਿਆਨ, ਸਗਲ ਭਿਆਨ ਕਾ ਪਉ ਨਸੈ, ਜਨ ਆਪਣੇ ਕੈ ਹਰ ਮਨ ਵਸੈ। ਕਿ ਤੂੰ ਤੇ ਮੂੜ ਮੁਗਧ ਜਮਾ ਮੂਰਖ ਮਨੁੱਖ ਨੂੰ ਸਿਆਣਾ ਤੇ ਗਿਆਨਵਾਨ ਬਣਾ ਦਿੰਦੇ ਹੋ। ਸਗਲ ਭਿਆਨ ਕਾ ਭਉ ਨਸੈ, ਉਹਦੇ ਮਨ ਵਿੱਚੋਂ ਸਾਰੇ ਡਰਾਉਣ ਵਾਲਿਆਂ ਦਾ ਡਰ ਖਤਮ ਹੋ ਜਾਂਦਾ ਹੈ। ਬੰਦਾ ਕੁਝ ਵੀ ਨਹੀਂ ਕਰ ਸਕਦਾ। ਜੇ ਬੰਦਾ ਕਹੇ ਵੀ ਆਪਣੀ ਮੱਤ ਨਾਲ ਨਹੀਂ, ਆਪਣੀ ਮੱਤ ਨਾਲ ਨਹੀਂ, ਉਹ ਚਾਹਵੇ ਤੇ ਮੂਰਖਾਂ ਤੋਂ ਚਤਰ ਬਣਾ ਸਕਦਾ, ਚਤਰਾਂ ਤੋਂ ਮੂਰਖ ਬਣਾ ਸਕਦਾ ਹੈ। ਭਿਖਾਰੀ ਤੇ ਰਾਜ ਕਰਾਵਾ ਪੜ੍ਹਦੇ ਤਾਂ, ਭਿਖਾਰੀ ਤੇ ਰਾਜ ਕਰਾਵਾ ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ। ਉਹ ਮੂਰਖ ਨੂੰ ਪੰਡਤ ਵਿਦਵਾਨ ਬਣ ਸਕਦਾ ਹੈ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ, ਉਹ ਵਿਦਵਾਨਾਂ ਨੂੰ ਪੰਡਤਾਂ ਨੂੰ ਮੂਰਖ ਬਣਾ ਸਕਦਾ ਹੈ। ਕਰ ਕਿਰਪਾ ਸੰਤ ਟਹਿਲੈ ਲਾਏ, ਪਾਰ ਬ੍ਰਹਮ ਪ੍ਰਭ ਸੂਖ ਨਿਧਾਨ। ਪਰਮੇਸ਼ਰ ਪ੍ਰਭੂ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਤਤ ਗਿਆਨ ਹਰ ਅੰਮ੍ਰਿਤ ਨਾਮ, ਉਹਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਆਤਮਿਕ ਜੀਵਨ ਦੀ ਸੋਝੀ ਤੇ ਰਾਜ ਸਮਝਾ ਦਿੰਦਾ ਹੈ।
ਕਰ ਕਿਰਪਾ ਸੰਤ ਟਹਿਲੈ ਲਾਏ। ਮਿਹਰ ਕਰਕੇ ਜਿਸ ਮਨੁੱਖ ਨੂੰ ਆਪ ਗੁਰਮੁਖ ਜਨਾਂ ਦੀ, ਸੰਤ ਜਨਾਂ ਦੀ ਸੇਵਾ ਵਿੱਚ ਜੋੜ ਦਿੰਦਾ ਹੈ, ਨਾਨਕ ਸਾਧੂ ਸੰਗ ਸਮਾਏ, ਉਹ ਮਨੁੱਖ ਸਦਾ ਸਾਧ ਸੰਗਤ ਵਿੱਚ ਟਿਕਿਆ ਰਹਿੰਦਾ ਹੈ ਤੇ ਗੁਰੂ ਜੀ ਦਾ ਉਪਦੇਸ਼ ਧਾਰਨ ਕਰਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।